ਸਰਵਣ ਕਰ ਰਹੇ ਸੋ। ਹੁਣ ਸਮਾਂ ਹੋਇਆ ਹੈ ਗੁਰਮਤਿ ਵਿਚਾਰਾਂ ਦਾ, ਗੁਰਬਾਣੀ ਨੂੰ ਵਿਚਾਰਨ ਦਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਸਹਿਜ ਗੁਰਬਾਣੀ ਦਾ ਪਾਠ ਆਪ ਜੀਆਂ ਨੇ ਮੂਲ ਰੂਪ ਦੇ ਵਿੱਚ ਸਰਵਣ ਕੀਤਾ ਹੈ। ਇਹ ਬਾਣੀ ਭਗਤ ਕਬੀਰ ਸਾਹਿਬ ਜੀਆਂ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਹੈ ਔਰ ਇਸ ਬਾਣੀ ਦਾ ਸਿਰਲੇਖ ਹੈ ਰਾਗ ਗਉੜੀ ਵਾਰ ਕਬੀਰ ਜੀਓ ਕੇ ਸੱਤ। ਸੱਤਾਂ ਦਿਨਾਂ ਦੇ ਉੱਤੇ, ਸੱਤ ਵਾਰਾਂ ਦੇ ਉੱਤੇ ਭਗਤ ਕਬੀਰ ਸਾਹਿਬ ਜੀਆਂ ਨੇ ਸਾਨੂੰ ਗੁਰਮਤਿ ਦਾ ਕਲਿਆਣਕਾਰੀ ਉਪਦੇਸ਼ ਬਖਸ਼ਿਸ਼ ਕੀਤਾ, ਸਾਡੀ ਝੋਲੀ ਵਿੱਚ ਪਾਇਆ। ਕੱਲ੍ਹ ਦੇ ਦਿਨ ਆਪਾਂ ਆਰੰਭਤਾ ਕੀਤੀ ਸੀ ਐਤਵਾਰ ਤੋਂ। ਐਤਵਾਰ ਨੂੰ ਸੂਰਜ ਦਾ ਦਿਨ ਮੰਨਿਆ ਜਾਂਦਾ ਹੈ ਔਰ ਸੋਮਵਾਰ ਨੂੰ ਚੰਦਰਮੇ ਦਾ ਦਿਨ ਮੰਨਿਆ ਜਾਂਦਾ ਹੈ। ਬਾਣੀ ਦੇ ਬੋਲ ਨੇ ਪ੍ਰਥਮ ਪੰਕਤੀ ਵਿੱਚ ਭਗਤ ਜੀ ਫਰਮਾਉਂਦੇ ਨੇ, ਸੋਮਵਾਰ ਸਸ ਅੰਮ੍ਰਿਤ ਝਰੈ। ਐਤਵਾਰ ਨੂੰ ਭਗਤੀ ਕੀਤੀ, ਬਾਰ-ਬਾਰ ਪਰਮਾਤਮਾ ਦੇ ਗੁਣ ਗਾਏ, ਬਾਰ-ਬਾਰ ਹਰ ਕੇ ਗੁਣ ਗਾਵੋ, ਗੁਰ ਗਮ ਭੇਦ ਸੋ ਹਰ ਕਾ ਪਾਵੋ। ਭਗਤ ਜੀ ਕਹਿੰਦੇ ਨੇ ਐਤਵਾਰ ਤੋਂ ਭਗਤੀ ਸ਼ੁਰੂ ਕਰ ਲੈ, ਬਾਰ-ਬਾਰ ਪਰਮਾਤਮਾ ਦੇ ਗੁਣ ਚੇਤੇ ਕਰ, ਉਹਦੀ ਯਾਦ ਨੂੰ ਆਪਣੇ ਮਨ ਦੇ ਵਿੱਚ ਵਸਾ, ਉਹਨੂੰ ਬਾਰ-ਬਾਰ ਚੇਤੇ ਕਰ, ਉਹਦੇ ਗੁਣ ਚੇਤੇ ਕਰ। ਫਿਰ ਸੋਮਵਾਰ ਨੂੰ ਸਸ ਅੰਮ੍ਰਿਤ ਝਰੈ। ਸਸ ਕਹਿੰਦੇ ਨੇ ਚੰਦਰਮੇ ਨੂੰ। ਇਹ ਵਿਗਿਆਨਕ ਲੋਕ ਜਿਹੜੇ ਮੰਨਦੇ ਨੇ ਇਸ ਗੱਲ ਨੂੰ ਕਿ ਜਿਹੜਾ ਸਬਜ਼ੀਆਂ ਦੇ ਵਿੱਚ ਰਸ ਪੈਦਾ ਹੁੰਦਾ ਹੈ, ਜਿਹੜਾ ਫਲਾਂ ਦੇ ਵਿੱਚ ਰਸ ਪੈਦਾ ਹੁੰਦਾ ਹੈ, ਉਹ ਚੰਦਰਮੇ ਦੀ ਕਿਰਨਾਂ ਕਰਕੇ ਹੁੰਦਾ ਹੈ। ਕੋਈ ਵੀ ਫਲ ਜੇ ਰਸੀਲਾ ਹੈ, ਉਸ ਰਸੀਲੇ ਫਲ ਦੇ ਵਿੱਚ ਰਸ ਜਿਹੜਾ ਹੈ ਉਹ ਚੰਦਰਮੇ ਦੀ ਕਿਰਨ ਦੇ ਕਰਕੇ ਉਹਦੇ ਵਿੱਚ ਰਸ ਪੈਦਾ ਹੁੰਦਾ ਹੈ। ਇਹ ਚੰਦਰਮੇ ਦੀ ਖੂਬੀ ਹੈ, ਉਹਦੀਆਂ ਕਿਰਨਾਂ, ਉਹਦੀ ਤਾਸੀਰ ਜਿਹੜੀ ਹੈ ਉਹ ਠੰਡੀ ਹੈ। ਤਾਂ ਮਹਾਰਾਜ ਨੇ ਬਾਣੀ ਵਿੱਚ ਉਦਾਹਰਣ ਵਜੋਂ, ਇੱਕ ਮਿਸਾਲ ਵਜੋਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਜ਼ਿਕਰ ਕੀਤਾ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ, ਕਿ ਚੰਦਰਮੇ ਦੀਆਂ ਜਿਹੜੀਆਂ ਕਿਰਨਾਂ ਨੇ ਉਹਨਾਂ ਦੀ ਤਾਸੀਰ ਠੰਡੀ ਮੰਨੀ ਗਈ ਹੈ।
ਜਿਵੇਂ ਤੂੰ ਐਤਵਾਰ ਨੂੰ ਭਗਤੀ ਕੀਤੀ ਔਰ ਉਸ ਭਗਤੀ ਦੇ ਵਿੱਚੋਂ, ਕਿਉਂਕਿ ਪਰਮਾਤਮਾ ਦੇ ਜਦੋਂ ਗੁਣ ਗਾਉਣੇ ਨੇ ਤੇ ਗੁਣ ਗਾਉਣ ਦੇ ਨਾਲ ਉਹਨਾਂ ਦੇ ਵਿੱਚੋਂ ਜਿਹੜਾ ਅੰਮ੍ਰਿਤ ਝਰੇਗਾ ਉਹਦੀ ਤਾਸੀਰ ਬਹੁਤ ਠੰਡੀ ਹੋਏਗੀ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਬਾਣੀ ਪੜ੍ਹਿਆ ਕਰ, ਨਾਮ ਜਪਿਆ ਕਰ, ਇਹ ਕਰਮ ਕਰਦਿਆਂ ਤੈਨੂੰ ਨਾਮ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਵੇਗੀ। ਉਹ ਅੰਮ੍ਰਿਤ ਜਿਹੜਾ ਬਲਦੇ ਹੋਏ ਹਿਰਦੇ ਨੂੰ, ਵਿਕਾਰਾਂ ਨੂੰ ਠੰਡ ਪਾ ਦਿੰਦਾ ਹੈ। ਸੋਮਵਾਰ ਸਸ ਅੰਮ੍ਰਿਤ ਝਰੈ। ਸੋਮਵਾਰ ਨੂੰ ਫੇਰ ਉਸ ਭਗਤੀ ਦੇ ਵਿੱਚੋਂ, ਉਹਦੇ ਵਿੱਚੋਂ ਰਸ ਚੋਏਗਾ, ਅੰਮ੍ਰਿਤ ਚੋਏਗਾ, ਉਹਦੀ ਤਾਸੀਰ ਬਹੁਤ ਠੰਡੀ ਹੈ। ਗੁਰਬਾਣੀ ਗੁਰੂ ਦੇ ਵਿੱਚ ਮਹਾਰਾਜ ਨੇ ਇੱਕ ਥਾਂ ਤੇ ਇਹ ਬਚਨ ਉਚਾਰਨ ਕੀਤਾ ਹੈ, ਬਾਣੀ ਉਚਰੈ ਸਾਧ ਜਨ ਅਮਿਓ ਚੱਲੈ ਝਰਣੇ। ਬਾਣੀ ਉਚਾਰਨ ਕਰਨ ਦੇ ਨਾਲ ਅੰਦਰ ਅੰਮ੍ਰਿਤ ਦਾ ਝਰਨਾ ਜਿਹੜਾ ਹੈ ਨਾ, ਉਹ ਵਹਿਣਾ ਸ਼ੁਰੂ ਹੋ ਜਾਂਦਾ ਹੈ। ਸੋਮਵਾਰ ਸਸ ਅੰਮ੍ਰਿਤ ਝਰੈ, ਚਾਖਤ ਬੇਗ ਸਗਲ ਬਿਖ ਹਰੈ। ਔਰ ਇਸ ਅੰਮ੍ਰਿਤ ਨੂੰ ਚੱਖਦਿਆਂ, ਬੇਗ ਤੋਂ ਭਾਵ ਕਿ ਤੁਰੰਤ ਉਸੇ ਵੇਲੇ ਜਿਹੜੇ ਤੇਰੇ ਵਿਕਾਰ ਨੇ, ਜਿਹੜੇ ਵਿਕਾਰਾਂ ਦੀ ਅਗਨੀ ਹੈ, ਜੋ ਤ੍ਰਿਸ਼ਨਾ ਦੀ ਅੱਗ ਹੈ, ਤੇਰੇ ਅੰਦਰ ਬਲਦੀ ਪਈ ਹੈ, ਅੰਦਰੋਂ ਖਿਝਿਆ ਪਿਆ ਹੈ, ਅੰਦਰੋਂ ਬੜਾ ਦੁਖੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਸਾਡੇ ਅੰਦਰ ਦੀ ਅਵਸਥਾ ਨੂੰ ਬਿਆਨ ਕਰਦੇ ਨੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਅੰਦਰੋਂ ਤੇ ਕਲਪਿਆ ਹੀ ਪਿਆ, ਅੰਦਰੋਂ ਤੇ ਤਪਿਆ ਪਿਆ। ਤੇ ਜਿਸ ਘਟ ਦੇ ਵਿੱਚੋਂ ਬਾਣੀ ਵਿਸਰ ਜਾਵੇ, ਉਹ ਫਿਰ ਹਿਰਦਾ ਬਾਰੰਬਾਰ ਤਪਦਾ ਹੈ, ਵਿਕਾਰਾਂ ਦੇ ਵਿੱਚ ਸੜਦਾ ਖਪਦਾ ਰਹਿੰਦਾ ਹੈ, ਬਲਦਾ ਰਹਿੰਦਾ ਹੈ ਤੰਦੂਰ ਦੇ ਵਾਂਗ। ਜਿਹੜਾ ਮਨੁੱਖ ਐਤਵਾਰ ਤੋਂ ਭਗਤੀ ਆਰੰਭ ਕਰੇਗਾ, ਸੋਮਵਾਰ ਨੂੰ ਉਹਨੂੰ ਉਹਦਾ ਰਸ ਮਿਲੇਗਾ ਔਰ ਉਸ ਨਾਮ ਅੰਮ੍ਰਿਤ ਰਸ ਨੂੰ ਚੱਖਦਿਆਂ ਹੋਇਆਂ ਸਗਲ ਬਿਖ ਹਰੈ, ਉਹਦੇ ਅੰਦਰ ਦੇ ਜਿਹੜੇ ਵਿਕਾਰ ਨੇ ਉਹ ਸਾਰੇ ਸ਼ਾਂਤ ਹੋ ਜਾਣਗੇ। ਉਦਾਹਰਣ ਵਜੋਂ, ਕਿਉਂਕਿ ਪੰਕਤੀ ਆਈ ਹੈ, ਇੱਕ ਮੰਨਿਆ ਜਾਂਦਾ ਹੈ ਕਿ ਜਿਹੜਾ ਸੱਪ ਹੈ ਨਾ, ਸੱਪਾਂ ਦੀਆਂ ਕਈ ਕਿਸਮਾਂ ਨੇ। ਉਹਨਾਂ ਸੱਪਾਂ ਦੇ ਵਿੱਚੋਂ ਇੱਕ ਕਿਸਮ ਉਹ ਹੈ ਜਿਹਦੇ ਕੋਲ ਮਣੀ ਹੁੰਦੀ ਹੈ, ਮਣੀ ਵਾਲਾ ਸੱਪ। ਜਦੋਂ ਸੱਪ ਦੇ ਅੰਦਰ ਦੀ ਜ਼ਹਿਰ ਬਹੁਤ ਇਕੱਠੀ ਹੋ ਜਾਵੇ, ਉਹ ਫਿਰ ਜਦੋਂ ਚੰਦਰਮੇ ਦੀ ਕਿਰਨ ਨੂੰ ਵੇਖਦਾ ਹੈ, ਚੰਦਰਮੇ ਨੂੰ ਵੇਖ ਕੇ ਉਹ ਆਪਣੇ ਅੰਦਰ ਦੀ ਮਣੀ ਨੂੰ ਕੱਢ ਕੇ ਬਾਹਰ ਰੱਖ ਲੈਂਦਾ ਹੈ ਔਰ ਉਹ ਮਣੀ ਵੀ ਚਮਕਦੀ ਹੈ, ਕਿਉਂਕਿ ਜਦੋਂ ਚੰਦਰਮੇ ਦੀਆਂ ਕਿਰਨਾਂ ਇਸ ਮਣੀ ਦੇ ਉੱਤੇ ਫੋਕਸ ਹੁੰਦੀਆਂ ਨੇ ਤੇ ਉਹ ਮਣੀ ਦੇ ਵਿੱਚੋਂ ਹੋਰ ਕਈ ਪ੍ਰਕਾਰ ਦਾ ਪ੍ਰਕਾਸ਼ ਉਹਦੇ ਵਿੱਚੋਂ ਪੈਦਾ ਹੁੰਦਾ ਹੈ। ਹੁਣ ਸੱਪ ਬਹੁਤ ਦੁਖੀ ਹੈ, ਇਹਦੇ ਅੰਦਰ ਦੀ ਜ਼ਹਿਰ ਇਹਨੂੰ ਦੁਖੀ ਕਰ ਰਹੀ ਹੈ। ਇਹ ਫਿਰ ਉਸ ਮਣੀ ਨੂੰ ਚੱਟਦਾ ਹੈ। ਉਸ ਮਣੀ ਨੂੰ ਚੱਟਣ ਦੇ ਨਾਲ ਕਹਿੰਦੇ ਨੇ ਸੱਪ ਨੂੰ ਠੰਡਕ ਮਿਲਦੀ ਹੈ, ਉਹਦੇ ਅੰਦਰ ਦੀ ਜਿਹੜੀ ਉਹਨੇ ਜ਼ਹਿਰ ਇਕੱਠੀ ਕੀਤੀ ਹੈ ਉਹਦੇ ਤੋਂ ਉਹਨੂੰ ਨਿਜਾਤ ਮਿਲਦੀ ਹੈ। ਮੇਰਾ ਗੁਰੂ ਵੀ ਕਹਿੰਦਾ ਹੈ ਕਿ ਜੇ ਤੇਰੇ ਕੋਲ ਸਿਮਰਨ ਨਹੀਂ ਹੈ ਨਾ, ਫੇਰ ਤੂੰ ਸੱਪ ਦੇ ਵਾਂਗ ਹੀ ਹੈ। ਜੇ ਤੂੰ ਆਪਣੇ ਅੰਦਰ ਸਿਮਰਨ ਇਕੱਠਾ ਨਹੀਂ ਕੀਤਾ, ਪਰਮਾਤਮਾ ਦੀ ਭਗਤੀ ਇਕੱਠੀ ਨਹੀਂ ਕੀਤੀ, ਤੇ ਫਿਰ ਤੇਰੇ ਅੰਦਰ ਇਕੱਠਾ ਕੀ ਹੋ ਜਾਏਗਾ? ਫਿਰ ਤੇਰੇ ਅੰਦਰ ਇਕੱਠਾ ਹੋ ਜਾਏਗਾ ਕਾਮ, ਕ੍ਰੋਧ, ਅਰ ਲੋਭ, ਮੋਹ, ਇਹ ਸਾਰਾ ਕੁਝ ਤੇਰੇ ਅੰਦਰ ਇਕੱਠਾ ਹੋ ਜਾਏਗਾ। ਤੇ ਗੁਰੂ ਸਾਹਿਬ ਕਹਿੰਦੇ ਨੇ ਬਿਨ ਸਿਮਰਨ ਜੋ ਜੀਵਨ ਬਲਨਾ। ਬਲਨਾ ਤੋਂ ਭਾਵ ਇਹ ਤੇ ਸੜਨਾ ਨਹੀਂ ਹੈ। ਸ਼ਬਦ ਹੈ ਬਿਲਾਨਾ। ਬਿਲਾਨਾ ਤੋਂ ਭਾਵ ਕਿ ਗੁਜ਼ਾਰਨਾ, ਬਤੀਤ ਕਰਨਾ। ਜਦੋਂ ਅਸੀਂ ਰਾਤ ਨੂੰ ਸੌਂਦੇ ਆ ਨਾ, ਤੇ ਆਪਣੇ ਸਿਰ ਦੇ ਹੇਠਾਂ ਉਹਨੂੰ ਹਿੰਦੀ ਵਿੱਚ ਤਕੀਆ ਕਹਿ ਦਿੰਦੇ ਨੇ, ਪਰ ਪੰਜਾਬੀ ਵਿੱਚ ਉਹਨੂੰ ਸਿਰਹਾਣਾ ਕਹਿੰਦੇ ਨੇ। ਸਿਰਹਾਣਾ, ਸਿਰਹਾਣਾ ਸ਼ਬਦ ਹੈ। ਸਿਰਹਾਣਾ ਤੋਂ ਭਾਵ ਕਿ ਬਤੀਤ ਕਰਨਾ। ਇਸ ਸਿਰਹਾਣੇ ਦੇ ਉੱਤੇ ਸਿਰ ਰੱਖ ਕੇ ਤੂੰ ਕਿੰਨਾ ਸਮਾਂ ਬਤੀਤ ਕਰ ਲਿਆ। ਗੁਰੂ ਸਾਹਿਬ ਕਹਿੰਦੇ ਨੇ ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਤੈਨੂੰ ਜ਼ਹਿਰ ਇਕੱਠੀ ਕਰਨ ਦੀ ਲੋੜ ਨਹੀਂ, ਆਪੇ ਇਕੱਠੀ ਹੋ ਜਾਏਗੀ। ਕਿਉਂਕਿ ਜਿਸ ਘਰ ਦੇ ਵਿੱਚ 2-4 ਦਿਨ ਝਾੜੂ ਨਾ ਲੱਗੇ, ਗੰਦਗੀ ਤਾਂ ਇਕੱਠੀ ਹੋ ਹੀ ਜਾਂਦੀ ਹੈ। ਔਰ ਜਿਹੜਾ ਘਰ ਕਈ ਸਾਲਾਂ ਤੋਂ ਬੰਦ ਰਹੇ, ਉਸ ਘਰ ਦੇ ਵਿੱਚ ਬਿੱਛੂ, ਛਿਪਕਲੀਆਂ, ਸੱਪ, ਇਹ ਜ਼ਹਿਰੀਲੇ ਜਾਨਵਰ ਆਪੇ ਆ ਜਾਂਦੇ ਨੇ। ਮੇਰਾ ਗੁਰੂ ਕਹਿੰਦਾ ਤੇਰਾ ਜਿਹੜਾ ਹਿਰਦਾ ਹੈ, ਇਹ ਜੋ ਤੇਰਾ ਘਟ ਹੈ, ਇਹ ਜਿਹੜਾ ਕਾਇਆ ਮੰਦਰ ਮਨਸਾ ਥੰਮ੍ਹ ਹੈ, ਇਹਦੇ ਵਿੱਚ ਜੇ ਬਾਣੀ ਨਾ ਗਈ, ਸੱਚ ਦੀ ਵਿਚਾਰ ਨਾ ਗਈ, ਫਿਰ ਇਹਦੇ ਅੰਦਰ ਆਹ ਸਾਰੇ ਜਿਹੜੇ ਵਿਕਾਰ ਨੇ, ਇਹ ਸਾਰੇ ਇਹਦੇ ਅੰਦਰ ਪੈਦਾ ਹੋ ਜਾਣਗੇ। ਫਿਰ ਜੀਵਨ ਉਹੀ ਹੋਏਗਾ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਫਿਰ ਸੱਪ ਵਰਗੀ ਤੇਰੀ ਉਮਰ ਹੋਏਗੀ। ਬਿਰਤੀ ਸਾਕਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੂਚਾ। ਭਗਤ ਜੀ ਕਹਿੰਦੇ ਨੇ, ਬਾਣੀ ਰੋਕਿਆ ਰਹੈ ਦੁਆਰ। ਗੁਰਬਾਣੀ ਦੀ ਇਹ ਬਰਕਤ ਹੈ, ਇਹ ਤੁਹਾਡੇ ਮਨ ਨੂੰ ਹੋੜਦੀ ਹੈ, ਤੁਹਾਡੇ ਮਨ ਨੂੰ ਰੋਕਦੀ ਹੈ, ਮਾੜੇ ਪਾਸੇ ਨਾ ਜਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਨੂੰ ਵਰਜਦੀ ਹੈ ਕਿ ਇਸ ਮਾਰਗ ਤੇ ਤੁਰਿਆਂ ਤੈਨੂੰ ਦੁੱਖ ਹੀ ਦੁੱਖ ਮਿਲਣੇ ਨੇ। ਮਨ ਨੂੰ ਥੰਮਦੀ ਹੈ। ਗੁਰੂ ਦਾ ਸ਼ਬਦ ਜਿਹੜਾ ਹੈ ਉਹ ਮਨ ਨੂੰ ਪਕੜਦਾ ਹੈ, ਮਨ ਨੂੰ ਟਿਕਾਣ ਦੀ ਕੋਸ਼ਿਸ਼ ਕਰਦਾ ਹੈ, ਕਿਉਂ ਵਿਕਾਰਾਂ ਦੇ ਪਿੱਛੇ ਫਿਰਦਾ ਹੈ? ਤਾਂ ਮਹਾਰਾਜ ਕਹਿੰਦੇ ਨੇ, ਥਿਰ ਕਰ ਬੈਸੋ ਹਰ ਜਨ ਪਿਆਰੇ। ਗੁਰਬਾਣੀ ਕੀ ਕਹਿ ਰਹੀ ਹੈ ਕਿ ਮਨ ਨੂੰ ਥਿਰ ਕਰਕੇ ਟਿਕਾ ਕੇ ਬੈਠੋ, ਔਰ ਇਹ ਬਾਣੀ ਦੇ ਰਾਹੀਂ ਟਿਕੇਗਾ, ਹੋਰ ਕੋਈ ਢੰਗ ਤਰੀਕਾ ਨਹੀਂ ਹੈ। ਜਾਂ ਸਿਮਰਨ ਕਰੋਗੇ ਜਾਂ ਸੇਵਾ ਕਰੋਗੇ ਤਾਂ ਹੀ ਸੱਚ ਦੀ ਵਿਚਾਰ ਦੇ ਨਾਲ ਮਨ ਟਿਕੇਗਾ, ਹੋਰ ਕੋਈ ਢੰਗ ਤਰੀਕਾ ਨਹੀਂ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਨ ਨੂੰ ਡੁਲਾਉਣਾ ਨਹੀਂ। ਇਸੇ ਕਰਕੇ ਬਾਣੀ ਕਹਿੰਦੀ ਹੈ, ਸੱਚੇ ਪਾਤਸ਼ਾਹ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਪ੍ਰਭ ਕੀ ਬਾਣੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਕਿਉਂਕਿ ਸਾਧ ਸੰਗਤ ਜੀ, ਪਰਮਾਤਮਾ ਅਡੋਲ ਹੈ, ਪਰਮਾਤਮਾ ਦੀ ਸਿਫਤ ਸਾਲਾਹ ਜਿਹੜੀ ਬਾਣੀ ਹੈ ਉਹ ਵੀ ਅਡੋਲ ਹੈ। ਜਦੋਂ ਤੂੰ ਇਸ ਬਾਣੀ ਦਾ ਲੜ ਪਕੜ ਲਏਗਾ, ਪੱਲਾ ਪਕੜ ਲਏਗਾ, ਫਿਰ ਇਹ ਤੈਨੂੰ ਵੀ ਅਡੋਲ ਕਰ ਦੇਗੀ। ਬਾਣੀ ਰੋਕਿਆ ਰਹੈ ਦੁਆਰ, ਫਿਰ ਇਹ ਮਨ ਸਦਾ ਪਰਮਾਤਮਾ ਦਾ ਦੁਆਰਾ ਮਲ ਕੇ ਬੈਠਦਾ ਹੈ। ਤਉ ਮਨ ਮਤਵਾਰੋ ਪੀਵਨ ਹਾਰ, ਫਿਰ ਮਨ ਮਤਵਾਲਾ ਹੋ ਕੇ, ਮਨ ਮਸਤ ਹੋ ਕੇ ਇਸ ਨਾਮ ਅੰਮ੍ਰਿਤ ਰਸ ਨੂੰ ਪੀਂਦਾ ਹੈ। ਮੰਗਲਵਾਰੇ ਲੇ ਮਾਹੀਤ। ਮੰਗਲ ਇੱਕ ਤਾਰਾ ਹੈ, ਇੱਕ ਗ੍ਰਹਿ ਹੈ।
ਔਰ ਔਨ ਮੰਡੇ ਸੋਮਵਾਰ, ਔਰ ਉਸ ਤੋਂ ਅੱਗੇ ਮੰਗਲਵਾਰ ਟਿਊਸਡੇ। ਇਸ ਦਿਨ ਕੀ ਕਰਨਾ? ਗੁਰੂ ਸਾਹਿਬ ਨੇ ਐਤਵਾਰ ਨੂੰ ਆਖਿਆ ਕਿ ਬਾਰ ਬਾਰ ਹਰ ਕੇ ਗੁਣ ਗਾਵੋ, ਆਦਿਤ ਕਰੈ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਭ। ਸੋਮਵਾਰ ਨੂੰ ਆਖਿਆ, ਸੋਮਵਾਰ ਸਸ ਅੰਮ੍ਰਿਤ ਝਰੈ, ਚਾਖਤ ਬੇਗ ਸਗਲ ਬਿਖ ਹਰੈ। ਹੁਣ ਆ ਗਿਆ ਮੰਗਲਵਾਰ। ਤੇ ਮੰਗਲਵਾਰ ਨੂੰ ਕੀ ਕਰਨਾ ਜੀ? ਗੁਰੂ ਸਾਹਿਬ ਕਹਿੰਦੇ, ਲੈ ਮਾਹੀਤ, ਸ਼ਬਦ ਹੈ ਮੁਹੀਤ, ਮੁਹੀਤ ਤੋਂ ਭਾਵ ਇੱਕ ਕਿਲ੍ਹਾ। ਜਿਹੜੇ ਪਹਿਲਾਂ ਰਾਜੇ ਸਨ, ਰਾਜੇ ਆਪਣੇ ਆਪ ਦਾ ਬਚਾਵ ਕਰਨ ਦੇ ਲਈ ਉਹ ਕਿਲ੍ਹੇ ਬਣਾਉਂਦੇ ਸਨ। ਜਦੋਂ ਬਾਹਰੋਂ ਕੋਈ ਹਮਲਾਵਰ ਬਣ ਕੇ ਆਉਂਦਾ ਸੀ ਤੇ ਰਾਜਾ ਆਪਣੇ ਕਿਲ੍ਹੇ ਵਿੱਚ ਚਲਾ ਜਾਂਦਾ ਸੀ, ਔਰ ਉਹ ਕਿਲ੍ਹਾ ਕਾਫੀ ਮਜ਼ਬੂਤ ਮੋਟੀਆਂ ਕੰਧਾਂ ਦੇ ਨਾਲ ਬਣਾਇਆ ਜਾਂਦਾ ਸੀ, ਕਿਉਂਕਿ ਕਿਲ੍ਹਾ ਹੈ, ਕਿਲ੍ਹਾ ਮਜ਼ਬੂਤ ਹੁੰਦਾ ਹੈ, ਬਾਹਰੋਂ ਕੋਈ ਹਮਲਾਵਰ ਇਹਦੇ ਵਿੱਚ ਪ੍ਰਵੇਸ਼ ਨਾ ਕਰ ਸਕੇ। ਭਗਤ ਜੀ ਕਹਿੰਦੇ ਨੇ, ਮੰਗਲਵਾਰ ਲੈ ਮਾਹੀਤ, ਤੂੰ ਕਿਲ੍ਹਾ ਬਣਾ, ਪੰਚ ਚੋਰ ਕੀ ਜਾਣੈ ਰੀਤ। ਤੇ ਆਹ ਜਿਹੜੇ ਪੰਜ ਚੋਰ ਨੇ, ਪੰਜ ਚੋਰ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇਹ ਕੋਸ਼ਿਸ਼ ਕਰਦੇ ਨੇ ਹਿਰਦੇ ਦੇ ਘਰ ਦੇ ਵਿੱਚ ਵੜਨ ਦੇ ਲਈ, ਮਨ ਨੂੰ ਵਿੱਚ ਵੜਨ ਦੇ ਲਈ, ਮਨ ਨੂੰ ਡੁਲਾਉਣ ਦੇ ਲਈ, ਆਤਮਿਕ ਜੀਵਨ ਦਾ ਸਰਮਾਇਆ ਖੋਹਣ ਦੇ ਲਈ ਇਹ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਇੱਕ ਬਚਨ ਹੈ ਕਿ ਕਈ ਵਾਰ ਮਨੁੱਖ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਹੁੰਦਾ ਹੈ, ਬਾਣੀ ਵੀ ਪੜ੍ਹ ਰਿਹਾ ਹੁੰਦਾ ਹੈ, ਪਰ ਉਹਦਾ ਜਿਹੜਾ ਚਿੱਤ ਏ ਨਾ, ਉਹ ਮਾਇਆ ਨੇ ਚੁਰਾ ਲਿਆ ਹੈ। ਗੁਰੂ ਸਾਹਿਬ ਜੀ ਦਾ ਇਹ ਬਚਨ ਹੈ, ਚਿੱਤ ਜਿਨ ਕਾ ਹਿਰ ਲਿਆ ਮਾਇਆ, ਬੋਲਨ ਪਏ ਰਵਾਣੀ। ਉਹ ਰਵਾਨਗੀ ਹੈ। ਜਿਵੇਂ ਤੁਸੀਂ ਕਈ ਕੀਰਤਨ ਦਰਬਾਰ ਦੇਖਦੇ ਹੋ ਨਾ, ਉਹ ਵਾਹਿਗੁਰੂ ਦੀ ਧੁਨੀ ਬੜੀ ਲੰਮੀ ਕਰ ਛੱਡਦੇ ਨੇ, ਵਾਹਿਗੁਰੂ ਵਾਹਿਗੁਰੂ। ਚਿੱਤ ਉਹਨਾਂ ਦਾ ਮਾਇਆ ਨੇ ਚੁਰਾਇਆ ਹੁੰਦਾ ਹੈ ਤੇ ਐਨ ਪੂਰਾ ਜ਼ੋਰ ਲਾਇਆ ਹੁੰਦਾ ਵਾਹਿਗੁਰੂ ਵਾਹਿਗੁਰੂ ਤੇ। ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਇਹ ਤਾਂ ਰਵਾਨਗੀ ਹੈ ਬਸ।
ਵਾਹਿਗੁਰੂ ਕਹਿਣਾ ਹੈ, ਪਰ ਉਹਦੇ ਵਿੱਚ ਚਿੱਤ ਲਾ ਕੇ, ਭਾਈ ਰੇ ਰਾਮ ਕਹੋ ਚਿੱਤ ਲਾਏ। ਗੁਰੂ ਨਹੀਂ ਕਹਿੰਦਾ ਕਿ ਤੂੰ ਬਹੁਤਾ ਉੱਚੀ ਉੱਚੀ ਕੂਕ ਕੇ ਵਾਹਿਗੁਰੂ ਨੂੰ ਪੁਕਾਰ, ਉਹ ਸਾਈਂ ਨਾ ਬਹਿਰਾ ਹੋਏ, ਉਹ ਫਿਰ ਵਾਹ ਕਿਤੇ ਚਲਾ ਜਾਂਦਾ, ਗੁਰੂ ਕਿਤੇ ਚਲਾ ਜਾਂਦਾ, ਫਿਰ ਤੇ ਹੂ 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 ਹੋ ਰਹੀ ਹੁੰਦੀ ਵਿੱਚ ਹੁੰਦਾ ਨਾ। ਤੇ ਸਾਡੇ ਵੀ ਢੋਲਕੀਆਂ ਛੈਣੇ ਚਮਕੇ ਲੈ ਕੇ ਤੇ ਮਗਰੋਂ ਫਿਰ ਉਹਨਾਂ ਦੀ ਸਿਫਤ ਕਰ ਦਿੱਤੀ ਜਾਂਦੀ, ਭਾਈ ਸਾਹਿਬ ਵਾਹ ਕਿਆ ਰੰਗ ਬੰਨਿਆ ਤੁਸੀਂ ਤਾਂ, ਆਹ ਆਨੰਦ ਹੀ ਆਨੰਦ ਕਰ ਛੱਡਿਆ। ਸ਼ਬਦ ਦਾ ਵਿੱਚੋਂ ਪਤਾ ਹੀ ਨਹੀਂ ਲੱਗਦਾ ਸ਼ਬਦ ਕਿੱਥੇ ਗਿਆ, ਹੂ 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 ਹੋ ਰਹੀ ਹੁੰਦੀ ਵਿੱਚ, ਤੇ ਨਾਲੇ ਹੀ ਸਿਫਤਾਂ ਫਿਰ। ਤੇ ਮੇਰਾ ਗੁਰੂ ਕਹਿੰਦਾ ਕਿਵੇਂ ਕਹਿਣਾ ਹੈ, ਰਾਮ ਭਾਈ ਰੇ ਰਾਮ ਕਹੋ ਚਿੱਤ ਲਾਏ, ਹਰ ਜਸ ਵਖਰ ਲੈ ਚੱਲੋ ਸੋ ਦੇਖੈ ਪਤਿਆਏ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਹੋ ਕਬੀਰ ਅੱਖਰ ਦੋਏ ਭਾਖ, ਦੋ ਹੀ ਅੱਖਰ ਕਹਿਣੇ ਨੇ ਰਾਮ, ਪਰ ਪਿਆਰ ਨਾਲ ਕਹਿ ਭਲਿਆ। ਸਤਨਾਮ ਵਾਹਿਗੁਰੂ ਕਹਿ ਤੇ ਪਿਆਰ ਨਾਲ ਕਹਿ, ਐਵੇਂ ਪੁਕਾਰ ਜਿਵੇਂ ਮਾਂ ਨੂੰ ਪੁਕਾਰਦਾ ਹੈ। ਮਾਂ ਨੂੰ ਵੀ ਐਵੇਂ ਪੁਕਾਰੀਦਾ ਜਿਵੇਂ ਹੂ ਹੂ ਕਰਦੇ ਨੇ ਬੈਠ ਕੇ ਗੁਰੂ ਦੀ ਹਜ਼ੂਰੀ ਵਿੱਚ। ਪਿਤਾ ਨੂੰ ਵੀ ਐਵੇਂ ਪੁਕਾਰੀਦਾ ਹੈ। ਜਿਹਦੇ ਨਾਲ ਪਿਆਰ ਹੋਵੇ ਨਾ, ਉਹਨੂੰ ਤੇ ਬੜੇ ਪਿਆਰ ਦੇ ਨਾਲ ਆਵਾਜ਼ ਮਾਰੀਦੀ ਹੈ, ਬੜੇ ਪਿਆਰ ਦੇ ਨਾਲ ਉਹਨੂੰ ਪੁਕਾਰੋ। ਕਿਉਂਕਿ ਗੁਰਬਾਣੀ ਗੁਰੂ ਵਿੱਚ ਮਹਾਰਾਜ ਜੀ ਕਹਿੰਦੇ ਨੇ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਇਹੋ ਜਿਹਾ ਮੁਖੋਂ ਬੋਲ ਕਿ ਸੁਣ ਕੇ ਤੈਨੂੰ ਪਿਆਰ ਕਰੇ, ਕਿ ਮੇਰਾ ਕੋਈ ਭਗਤ ਮੈਨੂੰ ਪੁਕਾਰ ਰਿਹਾ ਹੈ, ਕੋਈ ਮੈਨੂੰ ਆਵਾਜ਼ਾਂ ਮਾਰ ਰਿਹਾ ਹੈ, ਕੋਈ ਮੈਨੂੰ ਯਾਦ ਕਰ ਰਿਹਾ ਹੈ। ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਨ ਪਏ ਰਵਾਣੀ। ਮੰਗਲਵਾਰ ਦੇ ਰਾਹੀਂ ਉਪਦੇਸ਼ ਹੈ, ਮੰਗਲਵਾਰੇ ਲੈ ਮਾਹੀਤ। ਮੰਗਲਵਾਰ ਨੂੰ ਭਗਤ ਜੀ ਕਹਿੰਦੇ ਨੇ ਕਿ ਕਿਲ੍ਹਾ ਬਣਾ ਲੈ, ਔਰ ਇਹ ਜਿਹੜਾ ਕਿਲ੍ਹਾ ਹੈ ਹਿਰਦੇ ਰੂਪ ਕਿਲ੍ਹੇ ਦੇ ਵਿੱਚ ਪੰਚ ਚੋਰ ਕੀ ਜਾਣੈ ਰੀਤ। ਇਹਨਾਂ ਚੋਰਾਂ ਨੂੰ ਵੇਖ, ਜਿਹੜਾ ਕਾਮ ਹੈ ਕਿਸ ਰੂਪ ਦੇ ਵਿੱਚ ਇਸ ਕਿਲ੍ਹੇ ਵਿੱਚ ਆਉਣਾ ਚਾਹੁੰਦਾ ਹੈ। ਕ੍ਰੋਧ ਹੈ, ਲੋਭ ਹੈ, ਮੋਹ ਹੈ, ਅਹੰਕਾਰ ਹੈ। ਸ਼ਬਦ ਤੱਤੇ ਨੂੰ ਸਿਹਾਰੀ ਲੱਗੀ ਹੈ, ਰੀਤੀ ਮਰਿਆਦਾ ਸਮਝ ਇਹਨਾਂ ਦੀ, ਇਹਨਾਂ ਦੀ ਚਾਲ ਸਮਝ, ਕਿਉਂਕਿ ਚੋਰਾਂ ਦੇ ਕੋਲ ਬੜੇ ਢੰਗ ਤਰੀਕੇ ਹੁੰਦੇ ਨੇ ਚੋਰੀ ਕਰਨ ਦੇ। ਕਈ ਵਾਰ ਉਹ ਸਾਹਮਣੇ ਉਹਦੀ ਚੋਰੀ ਨਾ ਕਰਕੇ ਪਿੱਛੇ ਕੰਧ ਦੇ ਵਿੱਚ ਸੰਨ ਲਾ ਲੈਂਦੇ ਨੇ, ਪਾੜ ਪਾ ਕੇ ਚੋਰੀ ਕਰ ਲੈਂਦੇ ਨੇ। ਇਵੇਂ ਮੰਗਲਵਾਰ ਦੇ ਰਾਹੀਂ ਭਗਤ ਜੀ ਕਹਿੰਦੇ ਨੇ, ਇਹਨਾਂ ਪੰਜ ਚੋਰਾਂ ਦੀ ਪਛਾਣ ਕਰ, ਸੁਚੇਤ ਹੋ, ਕਿਤੇ ਤੇਰਾ ਘਰ ਲੁੱਟ ਕੇ ਨਾ ਲੈ ਜਾਣ। ਘਰ ਛੋਡੇ ਬਾਹਰ ਜਿਨ ਜਾਏ, ਜੇ ਮੰਗਲਵਾਰ ਨੂੰ ਤੂੰ ਕਿਲ੍ਹਾ ਤਿਆਰ ਕਰ ਲਿਆ ਤੇ ਹੁਣ ਇਸ ਕਿਲ੍ਹੇ ਨੂੰ ਛੱਡ ਕੇ ਤੂੰ ਬਾਹਰ ਨਹੀਂ ਜਾਣਾ। ਮਨ ਨੂੰ ਆਖ ਕਿ ਮਨ, ਏ ਮਨ ਪਿਆਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਮਨ ਨੂੰ ਪਰਮਾਤਮਾ ਦੇ ਨਾਮ ਦਾ ਜੋ ਤੂੰ ਕਿਲ੍ਹਾ ਬਣਾਇਆ ਨਾ, ਉਹਦੇ ਵਿੱਚ ਬਿਠਾ ਔਰ ਇਸ ਹਿਰਦੇ ਰੂਪ ਕਿਲ੍ਹੇ ਦੇ ਵਿੱਚੋਂ ਮਨ ਨੂੰ ਬਾਹਰ ਲੈ ਕੇ ਨਾ ਜਾਈਂ। ਜੇ ਬਾਹਰ ਲੈ ਕੇ ਜਾਏਗਾ, ਬਾਹਰ ਬਾਹਰ ਫਿਰੇਗਾ, ਤੇ ਫਿਰ ਕੀ ਹੋਵੇਗਾ? ਇਹਦੇ ਉੱਤੇ ਪੰਜ ਵਿਕਾਰ ਆਪਣਾ ਪ੍ਰਭਾਵ ਪਾ ਲੈਣਗੇ। ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸਹਿ ਰਾਏ। ਤਦੋਂ ਫਿਰ ਅੰਦਰ ਜਿਹੜਾ ਮਨ ਹੈ ਉਹ ਵਿਕਾਰਾਂ ਦੇ ਅਧੀਨ ਹੋ ਕੇ ਇਹਦੇ ਵਿੱਚ ਫਿਰ ਉਹ ਦੁੱਖ ਪੈਦਾ ਹੋਣਗੇ। ਬੁੱਧਵਾਰ ਬੁੱਧ ਕਰੈ ਪ੍ਰਗਾਸ। ਬੁੱਧਵਾਰ ਇੱਕ ਦਿਨ ਹੈ ਔਰ ਬੁੱਧਵਾਰ ਦੇ ਰਾਹੀਂ ਭਗਤ ਜੀ ਕਹਿੰਦੇ ਨੇ ਆਪਣੀ ਮੱਤ ਦਾ ਪ੍ਰਗਾਸ ਕਰ। ਤੇਰੇ ਅੰਦਰ ਜਿਹੜਾ ਚਾਨਣ ਹੈ ਨਾ, ਤੇਰੇ ਅੰਦਰ ਜੋ ਪਰਮਾਤਮਾ ਦਾ ਗਿਆਨ ਹੈ, ਉਹਦੇ ਵਿੱਚ ਵਾਧਾ ਕਰ। ਬੁੱਧਵਾਰ ਬੁੱਧ ਕਰੈ ਪ੍ਰਗਾਸ। ਉਸ ਤੋਂ ਅੱਗੇ ਹਿਰਦੈ ਕਮਲ ਮੈਂ ਹਰ ਕਾ ਬਾਸ। ਪਰਮਾਤਮਾ ਨੇ ਤੈਨੂੰ ਇੱਕ ਹਿਰਦਾ ਦਿੱਤਾ ਹੈ, ਉਹ ਇੱਕ ਕਮਲ ਦੀ ਨਿਆਈਂ ਹੈ। ਕਮਲ ਦੀ ਇੱਕ ਇਹ ਖੂਬੀ ਹੈ ਕਿ ਜਦੋਂ ਸੂਰਜ ਦੀ ਕਿਰਨ ਇਹਨੂੰ ਮਿਲਦੀ ਹੈ, ਇਹ ਖਿੜ ਪੈਂਦਾ ਹੈ। ਇਵੇਂ ਹਰ ਇੱਕ ਮਨੁੱਖ ਦੇ ਕੋਲ ਉਹਦੇ ਹਿਰਦੇ ਦੇ ਅੰਦਰ ਇੱਕ ਕਮਲ ਹੈ। ਹਿਰਦੇ ਰੂਪ ਕਮਲ ਵਿੱਚ ਜਦੋਂ ਗਿਆਨ ਦੀ ਰੌਸ਼ਨੀ ਪੈਂਦੀ ਹੈ, ਪਰਮਾਤਮਾ ਦਾ ਗਿਆਨ ਜਦੋਂ ਇਹਨੂੰ ਮਿਲਦਾ ਹੈ, ਔਰ ਉਸੇ ਹਿਰਦੇ ਕਮਲ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ। ਸਾਡੇ ਅੰਦਰ ਜੇ ਪਰਮਾਤਮਾ ਕਿਤੇ ਰਹਿੰਦਾ ਹੈ ਤੇ ਉਹ ਸਾਡੇ ਘਟ, ਉਹ ਸਾਡੇ ਹਿਰਦੇ ਦੇ ਅੰਦਰ ਰਹਿੰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਬਹੁਤ ਇਹੋ ਜਿਹੀਆਂ ਉਦਾਹਰਣਾਂ ਨੇ ਕਿ ਪਰਮਾਤਮਾ ਆ ਰਿਹਾ ਹੈ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਹੁਣ ਕਿਸ ਘਰ ਦੇ ਵਿੱਚ ਆਇਆ ਹੈ? ਉਹ ਹਿਰਦੇ ਘਰ ਦੇ ਵਿੱਚ ਆ ਰਿਹਾ ਹੈ। ਉਹਨੇ ਆ ਕੇ ਜੇ ਬਿਰਾਜਣਾ ਵੀ ਹੈ ਤੋ ਹਿਰਦੇ ਘਰ ਦੇ ਵਿੱਚ ਬਿਰਾਜੇਗਾ ਆ ਕੇ। ਹਿਰਦੇ ਕਮਲ ਮੈਂ ਹਰ ਕਾ ਬਾਸ, ਗੁਰ ਮਿਲ ਦੋ ਏਕ ਸਮ ਧਰੈ। ਉਹ ਗੁਰੂ ਨੂੰ ਮਿਲ ਕੇ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਮੇਲਦਾ ਹੈ, ਇੱਕੋ ਜਿਹਾ ਕਰ ਲੈਂਦਾ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼, ਪਰਮਾਤਮਾ ਔਰ ਸਾਡੇ ਵਿਚਕਾਰ ਜਿਹੜੀ ਵਿੱਥ ਹੈ ਉਹ ਹਉਮੈ ਦੀ ਹੈ। ਉਹ ਅੰਦਰ ਹਉਮੈ ਦੀ ਵਿੱਥ ਨੂੰ ਦੂਰ ਕਰਕੇ ਇੱਕ ਕਰ ਲੈਂਦਾ ਹੈ। ਔਰ ਇਹ ਕਾਰਜ ਕਿਵੇਂ ਹੁੰਦਾ ਹੈ? ਗੁਰੂ ਨੂੰ ਮਿਲ ਕੇ। ਮਨ ਗੁਰ ਮਿਲ ਕਾਜ ਸਵਾਰੇ, ਹੇ ਮੇਰੇ ਮਨ, ਉਹ ਕਾਰਜ ਤਾਂ ਸਵਰੇਗਾ ਜੇ ਤੂੰ ਗੁਰੂ ਨੂੰ ਮਿਲੇ। ਗੁਰ ਮਿਲ ਦੋਊ ਏਕ ਸਮ ਧਰੈ, ਉਰਧ ਪੰਕ ਲੈ ਸੂਧਾ ਕਰੈ। ਉਹ ਆਪਣੀ ਜਿਹੜੀ ਸੁਰਤ ਹੈ, ਸੁਰਤ ਦਾ ਜਿਹੜਾ ਕਮਲ ਹੈ, ਜਿਹੜੀ ਸੁਰਤ ਮਾਇਆ ਵਾਲੇ ਪਾਸੇ ਨੂੰ ਮੂੰਹ ਕਰਕੇ ਬੈਠੀ ਸੀ, ਉਹ ਸੁਰਤ ਨੂੰ ਸਿੱਧਾ ਕਰਕੇ ਪਰਮਾਤਮਾ ਵਾਲੇ ਪਾਸੇ ਮੂੰਹ ਕਰ ਲੈਂਦਾ ਹੈ। ਕਹਿਣ ਤੋਂ ਭਾਵ ਕਿ ਸਨਮੁਖ ਹੋ ਜਾਂਦਾ ਹੈ। ਬ੍ਰਹਸਪਤ ਵਿਖਿਆ ਦੇ ਬਹਾਏ, ਬ੍ਰਹਸਪਤ ਇੱਕ ਦਿਨ ਹੈ ਔਰ ਬ੍ਰਹਸਪਤ ਨੂੰ ਪੀਰਾਂ ਦਾ, ਗੁਰੂਆਂ ਦਾ ਦਿਨ ਮੰਨਿਆ ਗਿਆ। ਇਸ ਦਿਨ ਨੂੰ ਪਵਿੱਤਰ ਮੰਨਿਆ ਜਾਂਦਾ ਹੈ। ਵੈਸੇ ਗੁਰਮਤਿ ਵਿੱਚ ਐਸਾ ਕੋਈ ਵਿਧਾਨ ਨਹੀਂ ਹੈ ਕਿ ਬੁੱਧਵਾਰ ਮਾੜਾ ਹੈ ਤੇ ਇਹ ਜਿਹੜਾ ਬ੍ਰਹਸਪਤਵਾਰ ਹੈ ਇਹ ਸ਼ੁਭ ਦਿਨ ਹੈ। ਗੁਰਮਤਿ ਦੇ ਵਿੱਚ ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਸਾਰੇ ਦਿਨ ਦਿਹਾੜ ਚੰਗੇ ਨੇ ਜੇ ਤੁਹਾਨੂੰ ਪਰਮਾਤਮਾ ਚੇਤੇ ਹੈ। ਜੇ ਪਰਮਾਤਮਾ ਚੇਤੇ ਨਹੀਂ ਹੈ ਫਿਰ ਤੇਰੇ ਲਈ ਕੋਈ ਵੀ ਦਿਨ ਚੰਗਾ ਨਹੀਂ ਹੈ, ਸਾਰੇ ਹੀ ਮਾੜੇ ਨੇ। ਕੁਰਬਾਨ ਜਾਈ ਉਸ ਬੇਲਾ ਸੁਹਾਈ ਜਿਤ ਤੁਮਰੇ ਦੁਆਰੇ ਆਇਆ। ਬ੍ਰਹਸਪਤ ਵਿਖਿਆ ਦੇ ਬਿਹਾਏ, ਇਹਨੂੰ ਵੀਰਵਾਰ ਵੀ ਕਹਿੰਦੇ ਨੇ। ਤੇ ਵੇਖੋ ਕਈ ਪ੍ਰਕਾਰ ਦੀਆਂ ਹੁਣ ਕਹਾਣੀਆਂ ਅਸੀਂ ਘੜ ਲਈਆਂ ਕਿ ਇੱਕ ਵਾਰ ਜਦੋਂ ਮੈਂ ਮੇਰੀ ਭੈਣ ਦੇ ਘਰ ਗਿਆ ਤਾਂ ਉਸ ਦਿਨ ਵੀਰਵਾਰ ਸੀ। ਮੈਂ ਕਿਹਾ ਮੈਂ ਹੁਣ ਵਾਪਸ ਜਾਣਾ, ਤੇ ਮੇਰੀ ਭੈਣ ਕਹਿਣ ਲੱਗੀ ਕਿ ਜੀ ਅੱਜ ਤਾਂ ਵੀਰਵਾਰ ਹੈ, ਤੇ ਵੀਰਵਾਰ ਵਾਲੇ ਦਿਨ ਵੀਰ ਨਾ ਭੈਣ ਦੇ ਘਰੋਂ ਨਹੀਂ ਜਾਂਦਾ। ਇਹੋ ਜਿਹੀਆਂ ਗੱਲਾਂ ਸਾਡੇ ਘਰਾਂ ਵਿੱਚ ਚੱਲਦੀਆਂ ਨੇ। ਅੱਜ ਸ਼ਨੀਵਾਰ ਹੈ, ਸ਼ਨੀ ਇੱਕ ਗ੍ਰਹਿ ਹੈ, ਸ਼ਨੀ ਇੱਕ ਤਾਰਾ ਹੈ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੇ ਸ਼ਨੀਵਾਰ ਨੂੰ ਗੱਡੀ ਖਰੀਦ ਕੇ ਨਹੀਂ ਲਿਆਉਂਦੇ।
ਆ ਪਤਾ ਨਹੀਂ ਕਿਹੜੇ ਗ੍ਰੰਥ ਵਿੱਚੋਂ ਉਪਦੇਸ਼ ਲਿਆ ਸੀ ਸਿੱਖਾਂ ਨੇ, ਤੇ ਜੀ ਸ਼ਨੀਵਾਰ ਨੂੰ ਤੇ ਲੋਹਾ ਨਹੀਂ ਖਰੀਦੀਦਾ, ਮੰਗਲਵਾਰ ਜਿਹੜਾ ਹੈ ਨਾ, ਉਹ ਉਸ ਦਿਨ ਮੰਗਲ ਹੀ ਮੰਗਲ ਹੁੰਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕਿਤੇ ਵੀ ਨਹੀਂ ਲਿਖਿਆ, ਨਾ ਕਿਸੇ ਰਹਿਤਨਾਮੇ ਵਿੱਚ ਲਿਖਿਆ, ਨਾ ਕੋਈ ਗੁਰੂ ਸਾਹਿਬ ਨੇ ਐਸਾ ਕੋਈ ਉਪਦੇਸ਼ ਦਿੱਤਾ ਕਿ ਸ਼ਨੀਵਾਰ ਨੂੰ ਲੋਹਾ ਨਹੀਂ ਖਰੀਦਣਾ। ਤੇ ਵੀਰਵਾਰ ਵਾਲੇ ਦਿਨ ਜੇ ਭਾਈ ਭੈਣ ਦੇ ਘਰ ਗਿਆ ਹੋਵੇ ਤੇ ਉਹਨੇ ਯਾਤਰਾ ਨਹੀਂ ਕਰਨੀ। ਜਾਂ ਅੱਜ ਬੁੱਧਵਾਰ ਹੈ ਤੇ ਵੀਰਵਾਰ ਨਾਲ ਇਹ ਵੀ ਸੁਣਿਆ ਕਿ ਇਸ ਦਿਨ ਜੀ ਕੱਪੜੇ ਨਹੀਂ ਧੋਈਦੇ। ਇਹ ਪਤਾ ਨਹੀਂ ਕਿੱਥੋਂ ਗਿਆਨ ਆ ਗਿਆ। ਤੇ ਮੈਨੂੰ ਗੱਲ ਚੇਤੇ ਆਈ ਇੱਕ ਪੰਡਤ ਜੀ ਦੀ, ਤੇ ਪੰਡਤ ਜੀ ਦੇ ਕੋਲ ਕੋਈ ਆਇਆ, ਤੋ ਪੰਡਤ ਜੀ ਨੇ ਉਪਦੇਸ਼ ਦੇ ਦਿੱਤਾ ਕਿ ਅੱਜ ਤੇ ਸ਼ੁੱਕਰਵਾਰ ਹੈ ਤੇ ਸ਼ੁੱਕਰਵਾਰ ਨੂੰ ਬੈਂਗਣ ਨਹੀਂ ਬਣਾਉਣੇ। ਜਿਵੇਂ ਚੱਲਦਾ ਨਾ ਕਿ ਆ ਜੀ ਲਸਣ ਨਹੀਂ ਖਾਣਾ, ਲਸਣ ਨਹੀਂ ਖਾਣਾ, ਪਿਆਜ਼ ਨਹੀਂ ਖਾਣਾ, ਲੋਕਾਂ ਦਾ ਹੱਕ ਖਾ ਜਾਓ ਤੁਸੀਂ, ਲੋਕਾਂ ਦੀ ਮਿਹਨਤ ਦੀ ਕਮਾਈ ਖਾ ਜਾਓ ਤੁਸੀਂ, ਪਰ ਲਸਣ ਨਹੀਂ ਖਾਣਾ ਜੀ ਤੇ ਆਹ ਕੁਝ ਨਹੀਂ ਖਾਣਾ। ਤੋ ਜਦੋਂ ਪੰਡਤ ਜੀ ਇਹ ਉਪਦੇਸ਼ ਦੇ ਰਹੇ ਸਨ ਕਿ ਬੈਂਗਣ ਦੀ ਸਬਜ਼ੀ ਨਹੀਂ ਅੱਜ ਬਣਾਉਣੀ, ਤੋ ਪੰਡਤਾਣੀ ਨੇ ਸੁਣ ਲਿਆ, ਘਰ ਬੈਂਗਣ ਹੀ ਪਏ ਸਨ, ਉਹਨੇ ਚੁੱਕ ਕੇ ਸੁੱਟ ਦਿੱਤੇ। ਤੇ ਪੰਡਤ ਜੀ ਜਦੋਂ ਵਾਪਸ ਆਏ, ਕਹਿਣ ਲੱਗੇ ਰੋਟੀ? ਕਹਿੰਦੇ ਰੋਟੀ ਕਾਹਦੀ ਬਣਾਵਾਂ, ਸਬਜ਼ੀ ਨਹੀਂ ਹੈਗੀ। ਕਹਿੰਦੇ ਮੈਂ ਕੱਲ੍ਹ ਹੀ ਬੈਂਗਣ ਲਿਆਂਦੇ ਨੇ। ਕਹਿੰਦੇ ਬੈਂਗਣ ਲਿਆਂਦੇ ਨੇ, ਅੱਜ ਤਾਂ ਤੁਸੀਂ ਕਹਿ ਰਹੇ ਸੀਗੇ ਕਿ ਬੈਂਗਣ ਨਹੀਂ ਬਣਾਉਣੇ, ਤੇ ਮੈਂ ਕਿਵੇਂ ਬੈਂਗਣ ਬਣਾ ਲਾਂ? ਤੋ ਕਹਿਣ ਲੱਗੀ ਭਾਗਵਾਨੇ, ਇਹ ਤਾਂ ਦੂਜਿਆਂ ਵਾਸਤੇ ਹੈ, ਆਪਣੇ ਵਾਸਤੇ ਨਹੀਂ ਹੈ। ਆਪਣੇ ਵਾਸਤੇ ਦਿਨ ਬਦਲ ਜਾਂਦੇ ਨੇ। ਇਹੋ ਸਾਡਾ ਭਾਈਆਂ ਦਾ ਵੀ ਇਹੋ ਹਾਲ ਹੈ। ਫਿਰ ਸਾਧ ਸੰਗਤ, ਬ੍ਰਿਹਸਪਤ ਬਿਖਿਆ ਦੇ ਬਹਾਏ, ਇਸ ਦਿਨ ਦੇ ਰਾਹੀਂ ਭਗਤ ਜੀ ਕਹਿੰਦੇ ਨੇ ਕਿ ਜਿਹੜੀ ਵਿਸ਼ੇ ਵਿਕਾਰਾਂ ਦੀ ਗੰਦਗੀ ਹੈ ਨਾ ਜਿਹੜੀ, ਉਹ ਸਾਰੀ ਨਾਮ ਦੇ ਵਿੱਚ ਰੋੜ੍ਹ ਦੇ। ਜਦੋਂ ਕੋਈ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹ ਸਾਰੀ ਜਿਹੜੀ ਅੰਦਰ ਦੀ ਜ਼ਹਿਰ ਹੈ, ਵਿਕਾਰ ਨੇ, ਉਹ ਸਿਮਰਨ ਦੇ ਵਿੱਚ ਰੁੜ੍ਹ ਜਾਂਦੇ ਨੇ। ਤੀਨ ਦੇਵ ਏਕ ਸੰਗ ਲਾਏ, ਮਾਇਆ ਦੇ ਤਿੰਨ ਗੁਣ ਨੇ, ਉਹ ਵੀ ਫਿਰ ਮਹਾਰਾਜ ਜੀ ਕਹਿੰਦੇ ਨੇ ਏਕ ਸੰਗ ਲਾਏ, ਪਰਮਾਤਮਾ ਦੇ ਸਿਮਰਨ ਦੇ ਵਿੱਚ ਉਹਨਾਂ ਨੂੰ ਲਾ ਦਿੰਦਾ ਮਾਇਆ ਦੇ ਤਿੰਨਾਂ ਗੁਣਾਂ ਨੂੰ। ਤੀਨ ਨਦੀ ਤਹ ਤ੍ਰਿਕੁਟੀ ਮਾਹੇ, ਮਾਇਆ ਦੇ ਤਿੰਨ ਗੁਣ ਨੇ, ਤਿੰਨ ਨਦੀਆਂ ਨੇ, ਤਿੰਨ ਇਹਦੇ ਪ੍ਰਭਾਵ ਨੇ। ਭਗਤ ਜੀ ਕਹਿੰਦੇ ਨੇ ਤ੍ਰਿਕੁਟੀ, ਤ੍ਰਿ ਤੋਂ ਭਾਵ ਤਿੰਨ, ਕੁਟੀ ਤੋਂ ਭਾਵ ਵਿੰਗੀਆਂ। ਆ ਜਿਹੜੀਆਂ ਸਾਡੇ ਮੱਥੇ ਦੀਆਂ ਲਕੀਰਾਂ ਨੇ, ਸਾਡੇ ਅੰਦਰ ਦੀ ਜਿਹੜੀ ਖਿਝ ਹੈ, ਉਹ ਵੀ ਸਿਮਰਨ ਕੀਤਿਆਂ ਉਸ ਨਦੀ ਦੇ ਵਿੱਚ ਵਹਿ ਤੁਰਦੀਆਂ ਨੇ। ਅਹਿਨਿਸ ਕਸਮਲ ਧੋਵੈ ਨਾਹਿ।